ਵਿਸ਼ਵ ਹਿੰਦੂ ਪਰਿਸ਼ਦ nangal ਬਲਾਕ ਦੇ ਪ੍ਰਧਾਨ ਵਿਕਾਸ ਬੱਗਾ ਦੀ ਹੱਤਿਆ ਮਾਮਲੇ ਵਿੱਚ ਕਾਬੂ ਮੁਲਜ਼ਮਾਂ ਨੂੰ ਅੱਜ ਭਾਰੀ ਸੁਰੱਖਿਆ ਹੇਠ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਮੁਲਜ਼ਮਾਂ ਦਾ ਛੇ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਪੁਲਿਸ ਕਾਤਲਾਂ ਨੂੰ ਛੇ ਦਿਨ ਤੱਕ ਰਿੜਕੇਗੀ ਤੇ ਹੱਤਿਆ ਪਿੱਛੇ ਵਜ੍ਹਾ ਪਤਾ ਕਰਨ ਤੇ ਹੋਰ ਜਾਂਚ ਪੜਤਾਲ ਕਰੇਗੀ।
ਕਿੰਨਾ ਹੋਇਆ ਜੀ ਦੋਨੋਂ?
ਉਹ ਪੇਸ਼ ਕੀਤੇ ਕੋਰਟ ਦੇ ਵਿੱਚ, ਛੇ ਦਿਨ ਦਾ ਰਿਮਾਂਡ ਮਿਲਿਆ ਹੈਗਾ, ਸੋਮਵਾਰ ਦੁਬਾਰਾ ਪੇਸ਼ ਕਰਨੇ।
ਠੀਕ।
ਦੋਸ਼ੀ ਪੇਸ਼ ਕੀਤੇ ਗਏ, ਕਿਸ ਮਾਮਲੇ 'ਚ ਕੀਤੇ ਗਏ, ਕਿਹੜੀਆਂ ਧਾਰਾਵਾਂ ਸੀਗੀਆਂ ਤੇ ਕੀ ਉਹਨਾਂ ਵੱਲੋਂ ਪੱਖ ਰੱਖੇ ਗਏ ਤੇ ਤੁਹਾਡੇ ਵੱਲੋਂ ਕੀ ਕੀ ਮੰਗ ਸੀ?
ਦੋਸ਼ੀ ਸੁਰਿੰਦਰ ਕੁਮਾਰ ਤੇ ਮਨਦੀਪ ਸਿੰਘ ਤਿੰਨ ਸੌ ਦੋ ਤੇ ਆਰਮਜ਼ ਐਕਟ ਦੇ ਵਿੱਚ ਪੇਸ਼ ਕੀਤੇ ਗਏ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕਰਨੀ ਸੀਗੀ, ਵੈਪਨ ਕਿੱਥੋਂ ਖਰੀਦ ਵੈਪਨ ਕਿੱਥੋਂ ਖਰੀਦੇ ਆ ਤੇ ਹੋਰ ਇਹਨਾਂ ਨਾਲ ਕਿਹੜੇ ਕਿਹੜੇ ਸਾਥੀ ਆ, ਉਹਨਾਂ ਸੰਬੰਧੀ ਛੇ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ।
ਠੀਕ ਹੈ ਜੀ। ਦੁਬਾਰਾ ਤੇਈ ਤਰੀਕ
ਤੇ ਤੇਈ ਤਰੀਕ ਨੂੰ ਪੇਸ਼ ਕਰਨਾ ਹੈ ਦੁਬਾਰਾ।
ਉੱਥੇ ਹੀ ਅੱਜ ਸਾਬਕਾ ਸਪੀਕਰ ਵਿਧਾਨ ਸਭਾ rana kp ਵਿਕਾਸ ਬੱਗਾ ਦੇ ਘਰ ਅਫਸੋਸ ਕਰਨ ਪਹੁੰਚੇ। ਉਹਨਾਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਇਸ ਦੀ ਜਾਂਚ ਐਨਆਈਏ ਜਾਂ ਸੀਬੀਆਈ ਤੋਂ ਕਰਵਾਈ ਜਾਵੇ, ਕਿਉਂਕਿ ਕਾਤਲਾਂ ਦਾ ਕਨੈਕਸ਼ਨ ਤੇ ਮਾਮਲੇ ਦੇ ਤਾਰ ਪੁਰਤਗਾਲ ਵਿੱਚ ਬੈਠੇ ਲੋਕਾਂ ਨਾਲ ਜੁੜ ਰਹੇ ਨੇ।
ਜੋ ਕੁਝ ਹੁਣ ਤੱਕ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਦੇ ਮੁਤਾਬਕ ਦੋਏ ਕਾਤਲ ਜਿਹੜੇ ਫੜੇ ਹੈ, ਉਹਨਾਂ ਦੀਆਂ ਤਾਰਾਂ ਪੁਰਤਗਾਲ 'ਚ ਬੈਠੇ ਕੁਝ ਲੋਕਾਂ ਨਾਲ ਜੁੜੀਆਂ ਹੈ। ਜੇ ਇਹ ਗੱਲ ਸੱਚ ਹੈ, ਸੱਚੀ ਮੁੱਚੀ ਪੁਰਤਗਾਲ 'ਚ ਬੈਠੇ ਬੰਦਿਆਂ ਨਾਲ ਜੁੜੀਆਂ ਹੈ, ਤਾਂ ਇਹ ਮਾਮਲਾ ਅੰਤਰਰਾਸ਼ਟਰੀ ਜਿਹੜਾ ਟੈਰਰ ਹੈ ਉਹਦੇ ਨਾਲ ਜੁੜਿਆ ਹੋਇਆ। ਮੈਂ ਨਹੀਂ ਸਮਝਦਾ ਕਿ punjab ਪੁਲਿਸ ਇੰਟਰਨੈਸ਼ਨਲ ਟੈਰਰ ਦੇ ਮਾਮਲਿਆਂ ਨੂੰ ਕੱਲੀ ਸੁਲਝਾਉਣ 'ਚ ਸਮਰੱਥ ਹੋਵੇ। ਇਸ ਕਰਕੇ ਮੈਂ ਸੂਬਾ ਸਰਕਾਰ ਤੋਂ ਮੰਗ ਕਰਦਾ ਕਿ ਇਹ ਮਾਮਲਾ ਤੁਰੰਤ ਜਾਂ ਤਾਂ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਜਿਹਨੂੰ ਐਨਆਈਏ ਕਹਿੰਦੇ ਆ, ਜਾਂ ਸੀਬੀਆਈ ਨੂੰ ਦਿੱਤਾ ਜਾਏ, ਤਾਂ ਕਿ ਇਹਦੀ ਤਹਿ ਤੇ ਇਹਦੀਆਂ ਜੜ੍ਹਾਂ ਤੱਕ ਪਹੁੰਚਿਆ ਜਾਵੇ ਔਰ ਇਸ ਮਾਮਲੇ 'ਚ ਕੋਈ ਦੇਰੀ ਨਹੀਂ ਹੋਣੀ ਚਾਹੀਦੀ। ਇਸ ਤੋਂ ਪਹਿਲਾਂ ਕਿ ਕੁਝ ਹੋਰ ਕੋਈ ਐਦਾਂ ਦੀ ਘਟਨਾ ਹੋਵੇ, ਮਾਵਾਂ ਦੇ ਹੋਰ ਪੁੱਤ ਐਦਾਂ ਸ਼ਹੀਦ ਹੋਣ, ਮਾਵਾਂ ਦੇ ਹੋਰ ਪੁੱਤ ਐਦਾਂ ਮਰਨ। ਸਾਡੇ ਕੋਲ ਹੋਰ ਮਾਵਾਂ ਦੇ ਪੁੱਤ ਹੈ ਨਹੀਂ ਮਰਵਾਉਣ ਵਾਸਤੇ। ਮੈਂ ਸੂਬਾ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਤੁਰੰਤ ਅਪੀਲ ਕਰਦਾ ਕਿ ਇਹਦੇ ਵਿੱਚ ਦਖਲ ਦੇ ਕੇ ਇਹ ਮਾਮਲਾ ਐਨਆਈਏ ਨੂੰ ਦਿੱਤਾ ਜਾਵੇ ਔਰ ਪੰਜਾਬ ਦੀ ਜਿਹੜੀ ਵਿਗੜੀ ਹੋਈ ਕਾਨੂੰਨ ਵਿਵਸਥਾ ਹੈ, ਇਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਏ।